ਬੱਚਿਆਂ ਨੂੰ ਦੇ ਦੇ।
ਅਸੀਂ ਮੰਡ ਨੂੰ ਚੱਲ ਗਏ।
ਮੈਂ ਆਪਣੇ ਘਰ ਦੇ ਅਗਾੜੀ ਖੜ੍ਹਾ, ਮੰਗੀ ਮੋਟਰਸਾਈਕਲ ਲੈ ਕੇ ਮੰਡ ਨੂੰ ਚੱਲਾ ਸੀ। ਤੇ ਮੈਂ 2 ਦਿਨ ਪਹਿਲਾਂ ਲਾਈਨ ਖਰਾਬ ਹੋ ਗਈ ਸੀ ਤੇ ਮੈਂ ਠੀਕ ਕਰਾਈ ਸੀ ਬੱਤੀ ਵਾਲਿਆਂ ਕੋਲ। ਤੇ ਮੈਂ ਦੇਖਣਾ ਚਾਹੁੰਦਾ ਸੀ ਵੀ ਮੇਰੀ ਮੋਟਰ ਚੱਲਦੀ ਆ ਕਿ ਨਹੀਂ ਚੱਲਦੀ। ਤੇ ਮੈਂ ਖੜ੍ਹਾ, ਮੈਨੂੰ ਕਹਿੰਦਾ, "ਜਾਣਾ ਮੰਡ?" ਮੈਂ ਕਿਹਾ, "ਜਾਣਾ ਤਾਂ ਹੈ ਯਾਰ, ਮੋਟਰ ਦੇਖ ਆਵਾਂ ਵੀ ਚੱਲੀ ਵੀ ਹੈ ਕਿ ਨਹੀਂ ਚੱਲੀ।" ਵੀ ਜਦੋਂ ਮੈਂ ਗਿਆ ਉੱਥੇ ਤੇ ਇਹ ਉੱਥੇ ਬਾਬੇ ਨਾਲ ਜਾ ਕੇ ਆਪਸ ਵਿੱਚ ਖਮਸਤੀ ਜਿਹੀ ਕਰਨ ਲੱਗ ਪਿਆ। ਬਾਬਾ ਡੇਰੇ ਤੇ ਰਹਿੰਦਾ ਵਾ। ਫੇਰ ਇੱਕ ਦੂਜੇ ਨਾਲ ਪਿਆਰ ਕਰਨ ਲੱਗ, ਬਾਬਾ ਜੀ ਨੂੰ ਕਹਿੰਦਾ, "ਮੇਰੀ ਰੋਟੀ ਕੱਢ ਦੇ, ਮੈਂ ਪਿੰਡ ਜਾਣਾ ਵਾ।" ਬਾਬੇ ਨਾਲ ਇੱਦਾਂ ਗਾਲਾਂ ਗਾਲੀ ਵੀ, ਹਾਸੇ ਮਜ਼ਾਕ ਨਾਲ ਗਾਲੋ ਗਾਲੀ ਕਰਦੇ ਰਹੇ। ਇਹ ਕਿਤੇ ਡੇਰੇ ਤੇ ਸੀ, ਇਹਨੇ ਸ਼ਰਾਬ ਨਾਲ ਪੂਰਾ ਰੱਜਾ ਸੀ।
ਭਈਆ?
ਆਹੋ, ਇਹ ਉੱਥੋਂ ਤੁਰਿਆ ਆਵੇ ਡੇਰੇ ਤੋਂ ਆਪਣੇ ਤੋਂ। ਗਾਲਾਂ ਬਾਲਾਂ ਕੱਢਦਾ ਆਵੇ, ਬਹੁਤ ਗੰਦੀਆਂ ਗਾਲਾਂ ਕੱਢਦਾ ਪੰਜਾਬੀਆਂ ਨੂੰ। ਤੇ ਮੰਗੀ ਉੱਠਿਆ, ਥੱਲੇ ਬੈਠਾ ਸੀ, ਮੈਂ ਤੇ ਬਾਬਾ ਮੰਜੇ ਤੇ ਬੈਠਾ ਸੀ, ਉਹ ਮੰਗੀ ਥੱਲੇ ਬੈਠਾ ਸੀ। ਜਦੋਂ ਗਾਲਾਂ ਬਾਲਾਂ, ਮੰਗੀ ਉੱਠਿਆ, ਕਹਿੰਦਾ, "ਕਿਹਨੂੰ ਗਾਲਾਂ ਕੱਢਦਾ ਓਏ?" ਉਹ ਮੰਗੀ ਨਾਲ ਹੱਥੋਂ ਪੱਥੀ ਹੋ ਗਿਆ। ਤੇ ਬਾਬਾ ਉੱਠਿਆ ਤੇ ਇਹਨਾਂ ਨੂੰ ਛੁਡਾਉਣ ਲੱਗ ਪਿਆ। ਮੈਂ ਕਿਹਾ, "ਛੁਡਾ ਦੇ ਬਾਬਾ, ਕੋਈ ਨਹੀਂ।" ਉਹ ਮੰਗੀ ਨੇ ਪਹਿਲਾਂ ਇੱਕ ਮੁੰਨੀ ਜਿਹੀ ਸੀ ਛੋਟੀ ਜਿਹੀ ਲੱਕੜ ਦੀ, ਉਹ ਇਹਦੇ ਸਿਰ 'ਚ ਮਾਰੀ, ਉਹਦੇ ਕੰਨੀ ਲਹੂ ਨਿਕਲਿਆ ਭਈਏ ਦੇ ਮੂੰਹ ਦਾ। ਬਾਅਦ 'ਚ ਭਈਏ ਕੋਲ ਰਾਡ ਸੀ, ਉਹਨੇ ਤਿੰਨ ਚਾਰ ਨਾ 1 ਮਿੰਟ 'ਚ ਹੀ ਮਾਰ ਤੇ। ਤੇ ਉੱਥੇ ਨਾ ਜਦੋਂ ਦੇਖਿਆ, ਮੈਂ ਵੀ ਉੱਠਿਆ ਮੰਜੇ ਤੋਂ, ਮੈਂ ਕਿਹਾ, "ਇਹ ਕੀ ਹੋਇਆ?" ਜਦ ਦੇਖਿਆ ਤੇ ਉਹ ਠੰਡਾ ਪਿਆ, ਕੁਛ ਨਹੀਂ, ਇੱਕਦਮ ਹੀ ਮਰ ਗਿਆ। ਫਿਰ ਮੈਂ ਭੱਜਾ, ਸਾਡਾ ਡੇਰਾ ਵਾ, ਆਪਣਾ ਡੇਰਾ ਬੇੜੀ 'ਚ, ਮੈਂ ਕਿਹਾ ਉਹਨੂੰ ਜਾ ਕੇ ਪ੍ਰਧਾਨ ਨੂੰ ਫੋਨ ਕਰਦਾ ਵਾਂ। ਜੋ ਮੈਂ ਉੱਧਰ ਨੂੰ ਗਿਆ ਤੇ ਫਿਰ ਮੈਨੂੰ ਲਾਈਟ ਦੇਖੀ ਇਹਨਾਂ ਦੀ, ਰਾਜੂ ਤੇ ਇਹਨਾਂ ਦੀ। ਮੈਂ ਕਿਹਾ ਬੰਦੇ ਆਉਂਦੇ ਆ। ਫਿਰ ਮੈਂ ਇਹਨਾਂ ਨੂੰ ਭੱਜਾ, ਫਿਰ ਇਹਨਾਂ ਨੂੰ ਦੱਸਿਆ ਮੈਂ ਜਾ ਕੇ, ਮੈਂ ਕਿਹਾ ਬਈ ਮੰਗੀ ਖਤਮ ਕਰਤਾ।
ਦੇਖੋ ਜੀ, ਜਿਹਦਾ ਮਰਡਰ ਹੋਇਆ ਉਹਦਾ ਨਾਮ ਮੰਗੀ ਤੇ ਜਿਹਨੇ ਕੀਤਾ ਵਾ ਮਰਡਰ ਉਹਦਾ ਨਾਮ ਸੁਨੀਲ ਕੁਮਾਰ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇਹ ਰਾਤ ਕੋਈ 10 ਕੁ ਵਜੇ ਮੈਨੂੰ ਮੈਂਬਰ ਸਾਹਿਬ ਰਾਜ ਕੁਮਾਰ ਦਾ ਟੈਲੀਫੋਨ ਆਇਆ ਵੀ ਇੱਦਾਂ ਇੱਦਾਂ ਕਰਕੇ ਮੰਡ ਕੋਈ ਆਪਣੇ ਮੰਗੀ ਤੇ ਭਈਆ ਲੜ ਪਏ ਆ। ਤੇ ਇਹ ਮੈਨੂੰ ਕਹਿੰਦੇ, "ਚਲੋ ਚੱਲੀਏ, ਆਪਾਂ ਜਾਣਾ ਵਾ।" ਮੈਂ ਕਿਹਾ, "ਚੱਲ ਠੀਕ ਆ, ਆ ਜਾ।" ਉਸੇ ਟਾਈਮ ਹੀ ਅਸੀਂ ਮੰਡ ਨੂੰ ਤੁਰ ਪਏ ਹਾਂ। ਮੰਡ ਨੂੰ ਜਾਂਦਿਆਂ ਰਸਤੇ ਦੇ ਵਿੱਚ ਸਾਡੇ ਚਾਚਾ ਜੀ, ਇਹ ਵੀ ਕਿਤੇ ਨਾਲ ਹੀ ਸੀ, ਇਹ ਮੌਕੇ ਤੇ ਸੀ।
ਤੇ ਮੌਕੇ ਤੇ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਵਾ, ਇਹਨਾਂ ਨੇ ਸਾਨੂੰ ਰਸਤੇ 'ਚ ਹੀ ਦੱਸ ਦਿੱਤਾ ਵੀ ਆਹ ਗੱਲ ਹੋ ਗਈ ਆ, ਵੀ ਮੰਗੀ ਦੀ ਤੇ ਡੈਥ ਹੋ ਗਈ ਆ। ਅਸੀਂ ਮੌਕਾ ਜਾ ਕੇ ਦੇਖਿਆ ਵਾ ਤੇ ਉੱਥੇ ਜਾ ਕੇ ਦੇਖਿਆ ਵੀ ਮੰਗੀ ਦੇ ਲੜੇ ਦੋਨੇ ਆ। ਇੰਨੇ ਕਿਤੇ ਮੰਗੀ ਨੇ ਉਹਦੇ ਭਈਏ ਦੇ ਦੱਸਣ ਮੁਤਾਬਕ, ਕਿਉਂਕਿ ਉਹ ਤਾਂ ਸੁਰਤ 'ਚ ਆ, ਉਹਦੇ ਦੱਸਣ ਮੁਤਾਬਕ ਵੀ ਇਹਨੇ ਪਹਿਲੋਂ ਮੇਰੇ ਮਾਰੀ ਆ ਤੇ ਮੈਂ ਮੁੜ ਕੇ ਇਹਦੇ ਮਾਰੀਆਂ ਤੇ ਮੈਂ ਹੀ ਮਾਰਿਆ ਵਾ। ਜਦੋਂ ਅਸੀਂ ਉਹਦਾ ਜਾ ਕੇ ਪੁੱਛਿਆ ਵਾ ਤੇ ਅਸੀਂ ਮੌਕੇ ਤੇ ਫਿਰ ਪੁਲਿਸ ਮੰਗਾ ਲਈ ਆ। ਪੁਲਿਸ ਨੇ ਆਣ ਕੇ ਵੀ ਪੁੱਛਿਆ ਉਹਨੂੰ, ਉਹਨੇ ਕਿਹਾ ਹਾਂ ਮੈਂ ਮਾਰਿਆ, ਮੇਰੇ ਇਹਨੇ ਮਾਰਿਆ ਸੀ, ਮੈਂ ਇਹਨੂੰ ਮਾਰਿਆ। ਤੇ ਮੌਕੇ ਤੇ ਜਿਹੜੀ ਡੈੱਡ ਬੋਡੀ ਆ ਉਹ ਉਹਨਾਂ ਨੇ ਸਿਵਲ ਹਸਪੀਟਲ ਗਏ ਸੀ ਜਮ੍ਹਾਂ ਕਰਾਉਣ ਲਈ। ਤੇ ਜਿਹੜਾ ਬੰਦਾ ਮੌਕੇ ਤੇ ਫੜ ਕੇ ਤੇ ਉਹਨੂੰ ਥਾਣੇ ਲੈ ਗਏ ਸੀ। ਜਿਹੜਾ ਮੰਗਤਰਾਮ ਮੰਗੀ ਆ, ਇਹ 6 7 5 6 ਮਹੀਨੇ ਤੋਂ ਆਪਣੇ ਸਾਂਢੂ ਦੇ ਕੋਲ ਰਹਿੰਦਾ ਸੀ। 3-4 ਦਿਨ ਹੋ ਗਏ ਇਹਨੂੰ ਇੱਥੇ ਪਿੰਡ ਆਏ ਨੂੰ, 4-5 ਦਿਨ ਹੀ ਹੋਏ ਸੀ ਪਿੰਡ ਆਏ। ਜਦੋਂ ਇਹ ਪਿੰਡ ਆਉਂਦਾ ਅਕਸਰ, ਮਤਲਬ ਜਿੱਦਾਂ ਸਾਡੇ ਡੇਰੇ ਤੇ ਚੱਲ ਜਾਂਦਾ ਵਾ, ਰਹਿੰਦਾ ਵਾ। ਤੇ ਇਹ ਡੇਰੇ ਤੇ ਗਿਆ ਵਾ ਤੇ ਮੋਟਰਸਾਈਕਲ ਲੈ ਕੇ ਗਿਆ, ਉਹ ਮੋਟਰਸਾਈਕਲ ਤੇ ਵਾਪਸ ਆ ਜਾਣਾ ਸੀ ਤੇ ਮਤਲਬ ਵੀ ਜਿਹੜੀ ਉਹ ਲੜਾਈ ਹੋਣ ਕਾਰਨ ਉਹਦੀ ਜਿਹੜੀ ਡੈਥ ਹੋ ਗਈ ਹੈ।
ਕਿ ਪਹਿਲਾਂ ਕੋਈ ਰੰਜਿਸ਼ ਇਹਨਾਂ ਦੀ ਹੈਗੀ ਸੀ ਆਪਸ ਵਿੱਚ?
ਨਹੀਂ ਨਹੀਂ, ਰੰਜਿਸ਼ ਕੋਈ ਨਹੀਂ ਸੀ ਨਾ, ਰੰਜਿਸ਼ ਕੁਛ ਨਹੀਂ। ਉਹ ਭਈਏ ਦਾ ਤੇ ਇਹਨਾਂ ਦਾ ਤੇ ਕੋਈ ਲੈਣ ਦੇਣ ਹੀ ਨਹੀਂ, ਨਾ ਕੋਈ ਗੱਲਬਾਤ ਸੀ, ਕੋਈ ਰੰਜਿਸ਼ ਵਾਲੀ ਗੱਲ ਨਹੀਂ। ਅਚਾਨਕ ਕੀ ਹੋਇਆ ਮੌਕੇ ਤੇ ਉਹ ਮਤਲਬ ਵੀ ਸਾਨੂੰ ਨਹੀਂ ਪਤਾ। ਸਾਡੇ ਜਾਣ ਤੋਂ ਪਹਿਲਾਂ ਝਗੜਾ ਵੀ ਹੋ ਚੁੱਕਾ ਸੀ ਤੇ ਸਾਡੇ ਜਾਣ ਤੋਂ ਪਹਿਲੇ ਉਹ ਡੈਥ ਵੀ ਹੋ ਚੁੱਕੀ ਸੀ। ਅਸੀਂ ਤਾਂ ਜਾ ਕੇ ਉੱਥੇ ਜੇ ਉਦੋਂ ਦੇਖਿਆ ਡੈਥ ਹੋ ਚੁੱਕੀ ਸੀ। ਸਾਨੂੰ ਚਾਚਾ ਜੀ ਨੇ ਰਸਤੇ 'ਚ, ਸਾਡੇ ਚਾਚਾ ਬਰਕਤ ਸੀ ਜੀ, ਇਹਨਾਂ ਨੇ ਇਹ ਭੱਜੇ ਆਉਂਦੇ ਸੀ ਉੱਧਰੋਂ, ਪਹਿਲੋਂ ਚਲੇ ਸੀ ਹੋਰ ਡੇਰੇ ਤੇ ਦੱਸਣ ਵੀ ਤੁਹਾਨੂੰ ਟੈਲੀਫੋਨ ਕਰਾਉਣਾ ਸੀ। ਤੇ ਜਦੋਂ ਇਹਨਾਂ ਮੋਟਰਸਾਈਕਲ ਦੀ ਮੰਡ ਨੂੰ ਲਾਈਟ ਦੇਖੀ ਆ ਜਾਂਦੀ ਤੇ ਇਹ ਫਿਰ ਸਾਡੇ ਵੱਲ ਨੂੰ ਭੱਜੇ ਆਏ। ਇਹਨਾਂ ਦਾ ਵੀ ਸਾਹ ਨਾਲ ਸਾਹ ਨਹੀਂ ਸੀ ਲੜਦਾ ਸਾਨੂੰ। ਜਦੋਂ ਇਹਨਾਂ ਪੂਰੀ ਤਰ੍ਹਾਂ ਦੱਸ ਨਹੀਂ ਸਕਦੇ ਸੀ ਵੀ ਕੀ ਹੋਇਆ, ਫਿਰ ਇਹਨਾਂ ਨੂੰ ਖਿਲਾਰ ਕੇ ਮੋਟਰਸਾਈਕਲ ਪੁੱਛਿਆ ਵੀ ਕੀ ਹੋਇਆ, ਕਹਿੰਦੇ ਮੰਗੀ ਦੇ ਸੱਟਾਂ ਲੱਗੀਆਂ ਤੇ ਮੰਗੀ ਦੀ ਡੈਥ ਹੋ ਗਈ।
ਅੱਛਾ, ਇਹ ਕੱਲ੍ਹ ਰਾਤ ਦੀ ਗੱਲ ਹੈਗੀ ਆ। ਸਾਨੂੰ ਰਾਏਪੁਰ ਰਾਈਆਂ ਮੰਡ ਤੋਂ ਕਿਸੇ ਦਾ ਫੋਨ ਆਇਆ ਸਾਡੇ ਨੌਨ ਦਾ ਕਿ ਰਾਏਪੁਰ ਰਾਈਆਂ ਨਾ ਜਿਹੜਾ ਸਟੀਫਨ ਪ੍ਰਧਾਨ ਦਾ ਡੇਰਾ ਹੈਗਾ ਮੰਡ 'ਚ, ਉੱਥੇ ਮਜ਼ਦੂਰ ਕੰਮ ਕਰਦੇ ਹੈਗੇ ਤੇ ਉੱਥੇ ਉਹਨਾਂ ਨੇ ਕਿਸੇ ਦਾ ਕਤਲ ਕਰ ਦਿੱਤਾ ਹੈਗਾ ਤੇ ਮੌਕੇ ਤੇ ਪਹੁੰਚ ਕੇ ਕਾਰਵਾਈ ਕਰੋ। ਅਸੀਂ ਗਏ ਉੱਥੇ, ਰਾਏਪੁਰ ਰਾਈਆਂ ਦਾ ਇੱਕ ਮੁੰਡਾ ਸੀਗਾ ਮੰਗਤ ਰਾਮ ਜੀ ਇਸ ਮੰਗਲ, ਉਹਦੀ ਉਮਰ ਕਰੀਬ 45 ਕੁ ਸਾਲ ਹੈਗੀ ਆ ਤੇ ਨਾਲ ਉਹਦੇ ਸੀਗਾ ਪ੍ਰਵਾਸੀ ਮਜ਼ਦੂਰ ਸੀ ਸੁਸ਼ੀਲ ਕੁਮਾਰ, ਜੋ ਕਿ ਮਾਧੋਪੁਰ ਜ਼ਿਲ੍ਹਾ ਬਿਹਾਰ ਦਾ ਰਹਿਣ ਵਾਲਾ ਹੈਗਾ। ਇਹ ਦੋਵਾਂ ਨੇ ਕਿਤੇ ਦਾਰੂ ਪੀਤੀ ਸੀਗੀ, ਦਾਰੂ ਪੀਂਦੇ ਪੀਂਦੇ ਬਹਿਸ ਕਰਨ ਲੱਗ ਪਏ ਹੈਗੇ। ਉਹ ਡੇਰੇ ਮੰਡ 'ਚ ਕਿਤੇ ਰਾਡ ਪਈ ਸੀ ਲੋਹੇ ਦੀ, ਉਹ ਚੁੱਕ ਕੇ ਉਹਨੂੰ ਸਿਰ 'ਚ ਮਾਰ ਦਿੱਤੀ।
ਤੇ ਕੋਲ ਇੱਕ ਹੋਰ ਬੰਦਾ ਸੀ, ਉਹ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਦੇਖਦੇ ਦੇਖਦੇ ਉਹਨੇ ਇੱਕ ਹੋਰ ਮਾਰ ਦਿੱਤੀ। ਉਹ ਇੰਨੇ ਨਾਲ ਉਹਦੇ ਸਿਰ 'ਚ ਖੂਨ ਵਗਣ ਲੱਗ ਪਿਆ, ਡਿੱਗ ਪਿਆ ਥੱਲੇ ਤੇ ਉਹ ਮੌਕੇ ਤੇ ਹੀ ਉਹਦੀ ਮੌਤ ਹੋ ਗਈ ਹੈ। ਫਿਰ ਅਸੀਂ ਮੌਕੇ ਤੇ ਗਏ ਹਾਂ, ਡੈੱਡ ਬੋਡੀ ਲੈ ਕੇ ਉਹਦੀ ਫਿਰ ਸਿਵਲ ਹਸਪੀਟਲ ਮੋਰਚਰੀ 'ਚ ਰੱਖੀ ਹੈਗੀ ਆ। ਅੱਜ ਉਹਦੇ ਵਾਰਸ ਆਏ ਹੈਗੇ ਆ ਤੇ ਅਸੀਂ ਅਗਲੀ ਕਾਰਵਾਈ ਕਰਦੇ ਆ ਫਿਰ।
ਵਿਅਕਤੀ ਨੂੰ ਫੜ ਲਿਆ ਜੀ, ਦੋਸ਼ੀ ਵਿਅਕਤੀ ਨੂੰ?
ਦੋਸ਼ੀ ਜਲਦੀ ਗ੍ਰਿਫਤਾਰ ਕਰ ਲਵਾਂਗੇ ਜੀ।
ਦੋਸ਼ੀ ਫਰਾਰ ਹੈ ਜੀ?
ਦੋਸ਼ੀ ਅਜੇ ਫਰਾਰ ਹੈ ਤੇ ਜਲਦੀ ਗ੍ਰਿਫਤਾਰ ਕਰ ਲਵਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।